ਹੁਸਿ਼ਆਰਪੁਰ ਚ ਪਈ ਸੰਘਣੀ ਧੁੰਦ ਨੇ ਲੋਕਾਂ ਦੀ ਜਿ਼ੰਦਗੀ ਦੀ ਰਫਤਾਰ ਮੱਧਮ ਕਰਕੇ ਰੱਖ ਦਿੱਤੀ ਹੈ ਤੇ ਉੱਤਰੀ ਭਾਰਤ ਚ ਕੜਾਕੇ ਦੀ ਠੰਡ ਨੇ ਲੋਕਾਂ ਨੂੰ ਅੱਗ ਸੇਕਣ ਲਾ ਕੇ ਰੱਖ ਦਿੱਤਾ ਹੈ।
ਦੇਸਰਾਜ ਜੀ।
ਕਿੱਥੋਂ ਆਏ ਹੋ?
ਗੜ੍ਹਸ਼ੰਕਰ ਤੋਂ।
ਹੁਸਿ਼ਆਰਪੁਰ ਦੇ ਵਿੱਚ ਅੱਜ ਪਹਿਲਾ ਦਿਨ ਹੈ ਧੁੰਦ ਦਾ, ਕਿੰਨੀਆਂ ਕੁ ਦਿੱਕਤਾਂ ਤੁਹਾਨੂੰ ਆ ਰਹੀਆਂ ਨੇ ਇਹਦੇ ਵਿੱਚ ਟ੍ਰੈਫਿਕ ਦੇ?
ਜੀ ਜੀ। ਧੁੰਦ ਕਰਕੇ ਭਾਜੀ ਬੁਰਾ ਹਾਲ ਹੈਗਾ, ਦਿਖਦਾ ਨਹੀਂ ਕੁਛ ਨਹੀਂ, ਗੱਡੀਆਂ ਚਲਾਉਣੇ ਮੁਸ਼ਕਿਲ ਹੋ ਗਈਆਂ, ਪਤਾ ਨਹੀਂ ਲੱਗਦਾ ਕੋਈ ਨਹੀਂ ਅੱਗੇ ਕਿੱਥੇ ਜਾਣਾ ਕਿੱਥੇ ਨਹੀਂ, ਰੋਡ 'ਤੇ ਮਤਲਬ ਦਿਖਦਾ ਹੀ ਨਹੀਂ ਕੁਛ ਨਹੀਂ।
ਆਪਣੇ ਜਿਹੜੇ ਨਾਲ ਦੇ ਸਾਥੀ ਨੇ ਡਰਾਈਵਰ ਜਾਂ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਵੀ ਲਾਈਟਾਂ ਮਤਲਬ ਤੋਂ ਬਾਅਦ ਸਲੋ ਚੱਲੋ ਜਾਂ?
ਸਲੋ ਚਲੋ, ਨਾਲੇ ਲਾਈਟਾਂ ਲੂਟਾਂ ਬਾਲ ਕੇ ਆਪਣੀਆਂ ਹੌਲੀ ਚੱਲੋ ਬਸ, ਔਰ ਦੂਜੇ ਦਾ ਬਚਾਓ ਕਰੋ।
ਠੀਕ ਹੈ ਭਾਈ।
ਕੀ ਨਾਮ ਆ ਭਾਜੀ ਆਪਣਾ?
ਦਵਿੰਦਰ ਸਿੰਘ ਵੀਰੇ।
ਕਿੱਥੋਂ ਆਏ ਹੋ ਤੇ ਕਿੱਥੇ ਜਾ ਰਹੇ ਹੋ?
ਧੂਰੀਓਂ ਆਇਆ, ਅੰਮ੍ਰਿਤਸਰ ਜਾ ਰਿਹਾ ਜੀ।
ਠੀਕ ਹੈ ਜੀ, ਧੁੰਦ ਦੀਆਂ ਦਿੱਕਤਾਂ ਕਿੰਨੀਆਂ ਕਿ ਸਾਹਮਣਾ ਤੁਹਾਨੂੰ ਕਰਨਾ ਪੈ ਰਿਹਾ?
ਬਹੁਤ ਜ਼ਿਆਦਾ ਦਿੱਕਤਾਂ ਨੇ ਜੀ, ਧੁੰਦ 'ਚ ਕੁਛ ਦਿਖਾਈ ਨਹੀਂ ਦੇ ਰਿਹਾ ਜੀ। ਬਹੁਤ ਲਾਈਟਾਂ ਸਾਰਾ ਪਾਸਾ ਰੋਡ ਟੁੱਟੇ ਹੋਇਆ ਕਰਕੇ ਔਖਾ ਬਹੁਤ ਆ, ਟ੍ਰੈਫਿਕ ਜ਼ਿਆਦਾ ਗਈ ਜੀ, ਦਿਖਾਈ ਨਹੀਂ ਦੇ ਰਿਹਾ ਧੁੰਦ 'ਚ ਬਿਲਕੁਲ ਵੀ, ਬਹੁਤ ਦਿੱਕਤ ਆ ਜੀ।
ਤੇ ਕੀ ਆਪਣੇ ਨਾਲ ਦੇ ਸਾਥੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਇਸ ਤਾਂ ਇਹੀ ਕਰਨਾ ਚਾਹੁੰਦੇ ਵੀ ਦਿਨ ਖੜੇ ਚੱਲੋ ਜੀ, ਧੁੰਦ ਇਹੀ ਤੋਂ ਚੱਲੋ, ਰਾਤ ਬਰਾਤੇ ਤੋਂ ਬਚੋ, ਇਹੀ ਹੈ ਜੀ।
ਇਹਦੇ ਨਾਲ ਕਿੰਨੇ ਕੁ ਮੰਨ ਲਓ ਹਾਦਸੇ ਦਾ ਮੰਨ ਲਓ ਬਹੁਤ ਜ਼ਿਆਦਾ ਖਤਰਾ ਹੋ ਜਾਂਦਾ ਹੈ।
ਹਾਂ ਹਾਂਜੀ, ਬਹੁਤ ਜ਼ਿਆਦਾ ਜੀ, ਦਿਖਾਈ ਨਹੀਂ ਦੇ ਰਿਹਾ ਕੁਝ ਵੀ, ਹਾਦਸਾ ਕਦੇ ਵੀ ਹੋ ਜਾਂਦਾ ਜੀ। ਦੋ ਤਿੰਨ ਪਹਿਲਾਂ ਪਿੱਛੇ ਹੋਏ ਪਏ ਆ, ਹਾਦਸੇ ਹੋ ਰਹੇ ਨੇ ਬਾਰ ਬਾਰ ਜੀ, ਦਿਖਾਈ ਨਹੀਂ ਦੇ ਰਿਹਾ, ਫਿਰ ਕਰੀਏ ਕੀ ਜੀ।
ਜੀ ਭਾਜੀ, ਅੱਜ ਪਹਿਲੀ ਧੁੰਦ ਪਈ ਹੈ, ਫਸਲਾਂ ਨੂੰ ਕਿਹੋ ਜਿਹਾ ਇਹਦਾ ਨੁਕਸਾਨ ਹੈ ਕਿ ਫਾਇਦਾ ਜੀ?
ਦੇਖੋ, ਇਹਦਾ ਬਹੁਤ ਸਾਰੀਆਂ ਫਸਲਾਂ ਨੂੰ ਫਾਇਦਾ ਵੀ ਹੈ ਅਤੇ ਬਹੁਤ ਸਾਰੀਆਂ ਨੂੰ ਨੁਕਸਾਨ ਵੀ ਹੈ। ਹੁਣ ਜਿਵੇਂ ਕਿ ਕਣਕ ਹੈ, ਕਣਕ ਨੂੰ ਇਹਦਾ ਕੋਈ ਨੁਕਸਾਨ ਨਹੀਂ, ਇਹਦਾ ਫਾਇਦਾ ਹੀ ਹੈ। ਔਰ ਜਿਹੜੀ ਆਲੂ ਦੀ ਫਸਲ ਹੈ, ਸਬਜ਼ੀਆਂ ਹੈ, ਹੁਣ ਟਮਾਟਰ ਜਿੱਦਾਂ ਉਹਨੂੰ ਵੀ ਪਿੱਛੇ ਆ ਗਿਆ ਉੱਲੀ ਰੋਗ ਆ ਗਿਆ, ਅਤੇ ਇਹਨੂੰ ਵੀ ਜਿਹੜਾ ਫੰਗਸ ਰੋਗ ਜਿਹੜਾ ਹੈਗਾ ਆਲੂਆਂ ਨੂੰ ਵੀ ਹੈ, ਇਹ ਧੁੰਦ ਦੇ ਵਿੱਚ ਵੱਧਦਾ ਆ, ਇਹ ਨੁਕਸਾਨ ਕਰਦਾ ਗਿਲਹੌਰੇ ਦੇ ਨਾਲ। ਸੋ ਉਹ ਕਾਫੀ ਜਿਹੜੀਆਂ ਸਬਜ਼ੀਆਂ ਦੀ ਜਿੰਨੀਆਂ ਫਸਲਾਂ ਉਹਨਾਂ ਨੂੰ ਨੁਕਸਾਨ ਹੈ। ਅਤੇ ਕਣਕ ਜਾਂ ਜਿੱਦਾਂ ਗੰਨਾ ਹੋ ਗਿਆ, ਇਹ ਫਸਲਾਂ ਨੂੰ ਜਿੰਨੀ ਠੰਡ ਹੋਊਗੀ ਉਹ ਉਹਨਾਂ ਜਿਹੜਾ ਆ ਉਹ ਚੰਗਾ ਹੁੰਦਾ, ਚੰਗਾ ਮੰਨਿਆ ਜਾਂਦਾ ਵੀ ਕਣਕ ਵਾਸਤੇ ਵੀ ਠੰਡ ਜਿੰਨੀ ਪੈ ਜਾਏ ਉਹ ਚੰਗੀ ਹੈ, ਅਤੇ ਜਿਹੜਾ ਗੰਨਾ ਹੈ ਉਹਦੇ ਵਾਸਤੇ ਵੀ ਜਿਹੜੀ ਉਹਦੀ ਰਿਕਵਰੀ ਵੱਧਦੀ ਹੈ।
ਜੇਕਰ ਧੁੰਦ ਤੇ ਕੋਹਰਾ ਲਗਾਤਾਰ ਕਈ ਦਿਨ ਪੈਂਦਾ ਫਿਰ?
ਦੇਖੋ, ਜਿਹੜਾ ਲਗਾਤਾਰ ਕੋਰਾ ਪੈਣਾ, ਕੋਰਾ ਤਾਂ ਨੁਕਸਾਨ ਕਰਦਾ। ਜਿਹੜਾ ਕੋਰਾ, ਅਸੀਂ ਕੋਰਾ ਉਹਨੂੰ ਗਿਣਦੇ ਹਾਂ ਜਿਹੜੀ ਬਰਫ਼ ਗਿਰਦੀ ਹੈ ਥੋੜ੍ਹੀ। ਧੁੰਦ ਦੀ ਐਡਾ ਨੁਕਸਾਨ ਨਹੀਂ ਹੁੰਦਾ, ਕੋਰੇ ਦਾ ਵੱਧ ਨੁਕਸਾਨ ਹੁੰਦਾ। ਕੋਰਾ ਤਾਂ ਸਾਰੀਆਂ ਫਸਲਾਂ ਨੂੰ ਨੁਕਸਾਨ ਕਰਦਾ। ਜੇ ਕੋਰਾ ਪਵੇ ਤਾਂ ਉਹ ਕਣਕ ਦੇ ਵਾਸਤੇ ਵੀ ਉਹਨੂੰ ਰੋਕ ਦਿੰਦਾ ਗਰੋਥ ਉਹਦੀ, ਹਰਾ ਚਾਰੇ ਦੀ ਗਰੋਥ ਵੀ ਰੋਕ ਦਿੰਦਾ। ਔਰ ਜਿਹੜਾ ਗੰਨਾ ਆ ਉਹਦਾ ਜਦੋਂ ਉੱਪਰੋਂ ਆਗ ਲੂ ਹੋਣ ਲੱਗ ਪੈਂਦਾ, ਕਾਫੀ ਸਾਰੀਆਂ ਫਸਲਾਂ ਜਿਹੜੀਆਂ ਉਹਦੇ ਪੱਤੇ ਨੂੰ ਲੂਹ ਦਿੰਦਾ, ਉਹ ਖਰਾਬ ਕਰ ਦਿੰਦਾ, ਅਤੇ ਉਹਦੇ ਨਾਲ ਫਿਰ ਝਾੜ ਦੇ ਵਿੱਚ ਕਮੀ ਆਉਂਦੀ ਆ। ਸੋ ਉਹ ਕੋਰਾ ਤਾਂ ਹੈਗਾ ਨੁਕਸਾਨਦੇਹ ਜੇ ਕੋਰਾ ਪਵੇ, ਕਿਉਂਕਿ ਹੁਣ ਪਿਛਲੇ ਦਿਨੀ ਕੋਰਾ ਪਿਆ ਥੋੜ੍ਹੇ ਦਿਨ, ਸੋ ਕੋਰਾ ਤਾਂ ਵੱਡਾ ਨੁਕਸਾਨ ਕਰ ਜਾਂਦਾ। ਜਿਹੜੀ ਧੁੰਦ ਹੈ ਇਹਦਾ ਵਾਲਾ ਨੁਕਸਾਨ ਨਹੀਂ। ਧੁੰਦ ਦਾ ਇਹ ਜ਼ਰੂਰ ਹੈਗਾ ਵੀ ਆਵਾਜਾਈ ਲਈ, ਲੋਕਾਂ ਲਈ ਸੜਕਾਂ 'ਤੇ ਐਕਸੀਡੈਂਟ ਦੇ ਵੱਧਦੇ ਆ ਕਾਰਨ, ਉਹਦੇ ਨਾਲ ਧੁੰਦ ਦੇ ਨਾਲ ਇਹ ਇੱਧਰ ਨੂੰ ਜ਼ਿਆਦਾ ਨੁਕਸਾਨ ਹੁੰਦਾ। ਹਾਂਜੀ।